ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ, ਸਾਰੇ ਠੀਕ ਠਾਕ ਹੋ? ਤੇ welcome ਆ ਸਾਡੇ ਨਿਊ ਵਲੌਗ ਦੇ ਵਿੱਚ। ਤੇ ਤੁਹਾਨੂੰ ਜਿੱਦਾਂ ਕਿ ਪਤਾ ਲੱਗ ਹੀ ਗਿਆ ਹੈ, ਕੱਲ੍ਹ ਤੁਸੀਂ ਵਲੌਗ ਦੇਖਿਆ ਸਾਡਾ ਨਵਾਂ, ਜਿਹਦੇ ਵਿੱਚ ਆਏ ਆ ਸਾਡੇ ਮਾਤਾ ਸ਼੍ਰੀ, ਮੋਨਾ ਭਾਬੀ ਦੇ ਮੰਮੀ। ਤੇ ਹੁਣ ਸਾਨੂੰ ਐਕਚੁਅਲੀ
ਨਿਆਣੇ ਨਿਆਣੇ।
ਸਾਡੇ ਨਿਆਣੇ ਨਿਆਣੇ। ਐਕਚੁਅਲੀ ਸਾਨੂੰ ਵਿਆਹ ਸੀਗਾ ਇੱਥੇ, ਤੇ ਵਿਆਹ ਦੇ ਵਿੱਚ ਅਸੀਂ ਬਿਜ਼ੀ ਸੀਗੇ, ਇਸ ਕਰਕੇ ਵਲੌਗ ਬਣਿਆ ਨਹੀਂ ਕੋਈ ਵੀ, ਤੇ ਮਾਸੀ ਹੁਣਾਂ ਨੂੰ ਘੁਮਾਇਆ ਵੀ ਨਹੀਂ ਸੀਗਾ ਕਿਤੇ ਵੀ। ਤੇ ਅੱਜ ਪਹਿਲੀ ਵਾਰੀ ਅਸੀਂ ਲੈ ਕੇ ਆਏ ਆ।
ਅਸੀਂ ਲੈ ਕੇ ਆਏ ਆ
ਸ਼ੇਰਾਂ ਦੇ ਡੇਰੇ ਤੇ।
ਸ਼ੇਰ। ਹਾਂਜੀ, ਮਾਸੀ ਜੀ, ਸਤਿ ਸ਼੍ਰੀ ਅਕਾਲ ਕਰੋ।
ਸਤਿ ਸ੍ਰੀ ਅਕਾਲ।
ਹਾਂ ਭਾਈ, ਸਤਿ ਸ਼੍ਰੀ ਅਕਾਲ। ਢੋਲੀ ਭਾਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੌਣ?
ਹਾਂ ਮਾਸੀ ਜੀ, ਦੱਸੋ ਫਿਰ ਕਿੱਦਾਂ ਦਾ ਲੱਗਾ ਤੁਹਾਨੂੰ ਫਿਲਪਾਈਨ?
ਬਹੁਤ ਵਧੀਆ ਲੱਗਾ ਪੁੱਤ।
ਵਧੀਆ ਲੱਗਾ?
ਹਾਂਜੀ।
ਲੱਗ ਗਿਆ ਦਿਲ?
ਹਾਂਜੀ, ਲੱਗ ਗਿਆ ਜੀ।
ਅੱਛਾ ਅੱਛਾ, ਚੱਲ ਹੁਣ ਭੇਜਣਾ ਨਹੀਂ ਆਪਾਂ। ਉਹ ਕੋਈ ਸੇ ਸੁਣਦਾ ਹੋਇਆ, ਉਹਨਾਂ ਨੇ ਕੋਈ ਸੱਚੀ ਰੱਖ ਲੈਣਾ।
ਚੱਲ ਪ੍ਰਾਪਤੀ, ਬੱਸ ਕਰ।
ਆਜੋ। ਹਾਂ, ਔਰ ਵੇ ਤੁਸੀਂ ਕਿੱਥੇ ਆਏ?
ਹਾਂ ਜੀ, ਬਹੁਤ ਵਧੀਆ, ਤੁਸੀਂ ਸੁਣਾਓ ਕਿੱਦਾਂ? ਸਾਡੇ ਨਿਆਣੇ ਰੌਲਾ ਹੀ ਪਾਈ ਜਾਂਦੇ ਕਮਲੇ, ਗੱਲ ਵੀ ਨਹੀਂ ਕਰਨ ਦਿੰਦੇ।
ਹਾਂ, ਆਹ ਦੇਖ ਹੋਰ ਆਈ ਹੈ। ਇਹ ਕਹਿੰਦੀ ਮੈਂ ਸ਼ੇਰ ਦੇ ਕੋਲ ਹੀ ਰਹਿਣਾ ਅੱਜ।
ਹੋਰ।
ਕੋਮਲ ਕਹਿੰਦੀ, ਕੋਮਲ ਸ਼ੇਰ ਨੂੰ ਬਹੁਤ ਚੇਤੇ ਕਰਦੀ ਰਹਿੰਦੀ ਆ।
ਕਿਉਂਕਿ ਉਹ ਜਦੋਂ ਕੁਝ ਬੋਲਦਾ ਮੈਨੂੰ ਹੀ ਸੁਣਦਾ।
ਹੋਰ ਕਿਸੇ ਨੂੰ ਸੁਣਦਾ ਨਹੀਂ, ਕਿਉਂਕਿ ਇਹ ਸ਼ੇਰ ਦੀ ਭੈਣ ਰਹੀ ਆ ਪਹਿਲਾਂ। ਆ ਪ੍ਰਾਪਤੀ, ਹੈਲੋ ਕਰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੂੰ ਵੀ ਕਰ ਪੀਹੂ, ਤੂੰ ਵੀ ਕਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਯੇ! ਚਲੋ, ਸਾਡੀ ਸੈਨਾ ਮੈਨਾ ਤੁਰੀ ਹੋ ਆ ਦੇਖੋ। ਚਲੋ, ਬਾਕੀ ਤੁਹਾਨੂੰ ਉੱਥੇ ਪਹੁੰਚ ਕੇ ਸਾਰਾ ਦਿਖਾਉਂਦੇ ਆ। ਹੈਲੋ ਗਾਇਜ਼, ਕੀ ਹੋਇਆ ਹੁਣ? ਕਿੱਧਰ ਤੁਰੇ ਹੋ ਆ?
ਹੁਣ ਅਸੀਂ ਰਸ ਪੀਣ ਚੱਲੇ ਆ ਗੰਨੇ।
ਮਾਤਾ ਸ਼੍ਰੀ, ਕਾਹਤੋਂ ਤੁਸੀਂ ਇੰਨੇ ਸੀਰੀਅਸ ਜੇ ਕਾਹਤੋਂ ਮਾਤਾ ਜੀ?
ਹਾਂਜੀ।
ਕਾਹਤੋਂ ਤੁਸੀਂ ਸੀਰੀਅਸ ਜੇ ਕਾਹਤੋਂ ਅੱਜ? ਕੀ ਹੋਇਆ?
ਨਹੀਂ ਨਹੀਂ, ਸੀਰੀਅਸ ਨਹੀਂ ਆ।
ਐਕਸਾਈਟਮੈਂਟ ਆ।
ਨਹੀਂ, ਉਹ ਸੋਚ ਰਿਹਾ ਕੁਛ।
ਐਕਸਾਈਟਮੈਂਟ।
ਦੋ ਦੋ ਕੈਮਰੇ ਵਾਲੇ ਤੁਹਾਡੇ ਮੂਹਰੇ ਸਮਾਈਲ ਕਰੋ। ਗਾਇਸ ਵੀਰੇ।
ਗਾਇਜ਼ ਵੀਰੇ, ਆ ਜਿਹੜੇ ਆ ਨਾ ਕਪਲ ਜਿਹੜਾ ਹੈ ਨਾ, ਇਹ ਬਸ ਇਹ ਰੰਗੋ ਰੰਗ ਹੀ ਹੋਇਆ ਫਿਰਦਾ ਰਹਿੰਦਾ ਹੈ, ਇੱਕੋ ਹੀ ਕਲਰ।
ਆਪਣੇ ਘਰ ਵਾਲਿਆਂ ਨੂੰ ਕਹਿਣ ਡਈ ਆ ਗਾਇਸ ਵੀਰੇ।
ਇਹ ਗਾਇਜ਼ ਵੀ ਰਿਹਾ ਹੈ, ਦੇਖ ਲੈ ਰਿਸ਼ਤਾ ਹੀ ਬਦਲੀ ਜਾਂਦੀ ਹੈ।
This is the Coke.
ਹਾਂ।
Too much sugar.
ਉਹਨਾਂ ਨੂੰ ਨਹੀਂ ਪਤਾ ਨਾ।
ਹਾਂ, ਤੇ ਮੈਂ ਪੀਂਦਾ ਨਹੀਂ, ਮੈਂ ਦੇਖਦਾ ਹੀ ਆ।
This is ਜ਼ਹਿਰ, ਬਟ ਸਾਰੇ ਪੀਂਦੇ ਆ। ਇਸ ਕਰਕੇ ਮੈਂ ਵੀ ਪੀਂਦਾ।
ਇਹ ਮੈਚਿੰਗਾਂ ਬਹੁਤ ਕਰਦੇ ਸੀ। ਆ ਦੇ, ਮੈਚਿੰਗਾਂ ਬਹੁਤ ਕਰਦੇ ਸੀ।
ਮੈਂ ਹੁਣ ਹੁਣ ਕਰ ਲਈਏ, ਬਾਅਦ ਚ ਨਿਆਣਿਆਂ ਨਾਲ ਕਰਨੀ ਆ।
ਹਾਂ।
ਆਏ ਓਏ ਰੱਬਾ, ਆ ਸਾਡੀਆਂ ਕੁੜੀਆਂ ਆ ਤੇ ਕੀ ਕਰਦੀਆਂ ਫਿਰਦੀਆਂ?
ਕੋਕ ਪੀਂਦੀ।
ਪ੍ਰਾਪਤੀਆਂ ਕੀ ਕਰਦੀਆਂ?
ਉਹ ਕਿੱਥੇ ਪਾਤਾ ਉਹਨੇ ਉਹ? ਜੇਬ 'ਚ?
ਪਤਾ ਨਹੀਂ ਕਿੱਥੇ ਪਾ ਗਈ ਆ। ਪ੍ਰਾਪਤੀ ਆ ਜਾ।
ਅੱਛਾ, ਬਰਾਊਨੀਜ਼ ਲੈ ਕੇ ਮੈਨੂੰ ਦੇਤੀਆਂ।
ਨਹੀਂ।
ਹਾਂ। ਤੇ ਹੁਣ ਅਸੀਂ ਚੱਲੇ ਆ, ਕਿੱਥੇ ਚੱਲੇ ਆਪਾਂ? ਜੂਸ ਕਿਹੜਾ ਪੀਣਾ?
ਪੀਣ, ਰਸ ਪੀਣ।
ਗੰਨੇ ਦਾ ਜੂਸ। ਓ ਮਾਈ ਗੌਡ, ਗੰਨੇ ਦਾ ਜੂਸ, ਗੰਨੇ ਦਾ ਜੂਸ। ਰੂਸ, ਗੰਨੇ ਦਾ ਰੂਸ ਪੀਣ ਲੱਗੇ ਆ। ਹਾਂਜੀ।
ਬੇਲਣੇ ਦੇ, ਬੇਲਣੇ ਦੇ, ਪਿੰਡ ਬੇਲਣੇ ਤੇ
ਆਜੋ, ਰਸ ਪਿਲਾਈਏ ਤੁਹਾਨੂੰ ਰਸ।
ਭਾਬੀ ਕਹਿੰਦੇ ਗੰਨੇ ਦਾ ਰੂਸ ਪੀਣ ਲੱਗੇ ਆ ਅਸੀਂ।
ਸਪੈਸ਼ਲ ਗੰਨੇ ਦੀ ਰਸ ਪੀਣੀ ਨਹੀਂ ਆ ਪੱਕੋਣਾ ਨਾ।
ਸਰ ਕੇ ਪੀਣੀ ਤੂੰ? ਸਰ ਕੇ ਲਾ।
ਹਾਂਜੀ, ਲਓ ਜੀ, ਆਪਾਂ ਪਹੁੰਚ ਗਏ ਜੂ ਤੇ ਤੁਹਾਨੂੰ ਇੱਕ ਬਹੁਤ ਵਧੀਆ ਚੀਜ਼ ਦਿਖਾਉਂਦੇ ਆ।
ਰਸ।
ਆ ਰਸ ਜਿਹੜੀ ਇੱਥੇ ਮਿਲਦੀ ਆ, ਬਹੁਤ ਸਵਾਦ ਆ।
ਇਹ ਰਸ ਆ ਜੀ, ਆਹ ਨਾਲ ਮੈਂਗੋ।
ਇੱਕ ਹੋਰ ਚੀਜ਼ ਹੈ ਬਹੁਤ ਵਧੀਆ ਇੱਥੇ, ਆਹ ਦੇਖੋ, ਆਹ ਦੇਖੋ।
ਪਾ ਕੇ ਬਹੁਤ ਵਧੀਆ।
ਹਾਂ, ਇਹ ਮੈਂਗੋ 'ਚ ਲੂਣ ਪਾ ਕੇ ਖਿਲਾਉਂਦੇ ਆ, ਬਹੁਤ ਸਵਾਦ।
ਬਹੁਤ ਸਵਾਦ ਹੈ।
ਹੁਣ ਸ਼ੋਅ ਹੋਣਾ, ਐਨੀਮਲ ਸ਼ੋਅ ਸ਼ੁਰੂ 3:30, ਤੇ ਉਹਦੀ ਵੇਟ ਕਰਦੇ ਸੀ। ਰਸ ਮੈਂ ਕਿਹਾ ਪੀ ਲਈਏ, ਓਨਾ ਚਿਰ ਕਾਇਮ ਜੇ ਹੋ ਜਾਈਏ। ਚਲੋ ਕਰਦੇ ਗੱਲਾਂ ਬਾਤਾਂ, ਬਾਅਦ ਦਿਖਾਉਂਦੇ ਤੁਹਾਨੂੰ।
ਸਵਾਦ ਲੱਗੀ।
ਐਨੀਮਲ ਸ਼ੋਅ ਬਹੁਤ ਸਵਾਦ ਹੈ।
ਨਾਲ ਸਾਫ ਸੁਥਰੀ।
ਬਹੁਤ ਕਲੀਨ ਹੈ, ਦੇਖੋ, ਕੋਈ ਕਾਲਾ ਨਹੀਂ, ਚਿੱਟੀ ਐਨ, ਵਿੱਚ ਕਲਾਮਾਸੀ ਪਾਈ ਨਾ, ਨਿੰਬੂ ਛੋਟੇ ਜਿਹੜੇ ਹੁੰਦੇ।
ਪ੍ਰਾਪਤ ਕੀ ਹੋਇਆ?
ਸੱਚੀ ਕਿਹਾ ਉਹਨਾਂ ਨੇ।
ਸੱਚੀ ਕਿਹਾ? ਸੱਚੀ ਬੋਲੀਦਾ, ਝੂਠ ਬੋਲੀਦਾ ਇਹ ਵੀਡੀਓ 'ਚ? ਇਹ ਵੀ ਝੂਠ ਬੋਲੀਦਾ?
ਮੈਂ ਤਾਂ ਕੋਈ ਹੋਰ।
ਮੈਨੂੰ ਆਪ ਉਹ
ਭੋਲੂ, ਆ ਜੂ ਦੇ ਵਿੱਚ ਅਨੋਖਾ ਜਾਨਵਰ ਸਾਡਾ ਦੇਖਿਆ ਗਿਆ।
ਨਹੀਂ, ਹੈ ਹੀ ਨਹੀਂ।
ਅਨੋਖਾ ਜਾਨਵਰ।
ਇਹ ਭਾਲੂ ਆਇਆ ਸੀਗਾ, ਨਿੱਕਾ ਭਾਲੂ ਆਇਆ ਸੀਗਾ।
ਇਹ ਭਾਲੂ ਇੱਧਰ ਰਹਿੰਦਾ ਦੇਖਦਾ।
ਆ ਗਿਆ ਸੀਗਾ। ਇਹ ਭਾਲੂ ਆ ਗਿਆ ਸੀ, ਜੂ ਚ ਭਾਲੂ ਆ ਗਿਆ ਸੀਗਾ।
ਆਸ਼ਨਾ, ਆਸ਼ਨਾ, ਓਏ ਇੱਧਰ ਪਾਪਾ ਕਿੱਥੇ ਕੱਢ।
ਲੈ, ਇਹ ਜਾਨਵਰ ਨੂੰ ਜਾਨਵਰ ਪਛਾਣਦਾ ਹੈ ਬਈ। ਦੇਖਿਆ, ਹੱਸ ਪਹਿਲਾਂ ਮਾੜੀ ਨਹੀਂ ਹੱਸੀ ਉਹ। ਪਛਾਣ ਗਈ, ਪਛਾਣ ਗਈ, ਪਛਾਣ ਗਈ।
ਆਹ ਜਾਨਵਰ ਦੇਖ ਲਓ ਵੱਡਾ।
ਇਹ ਕੰਗਾਰੂ ਆ, ਕੰਗਾਰੂ। ਕੰਗਾਰੂ ਦੇ।
ਆ ਜਾ, ਆ ਜਾ।
ਉਹ ਦੇਖੋ ਜੀ, ਉਹ ਤਾਂ ਸ਼ੇਰ ਦਾ ਬੱਚਾ।
ਐਵੇਂ।
ਉਹ ਤਾਂ
ਆਹੋ, ਮੈਂ ਤਾਂ ਡੋਗੀ ਬਣਾਈ ਜਾਂਦੀ ਇਹਨੂੰ।
ਸ਼ੇਰ ਦਾ ਬੱਚਾ ਆ, ਉਹ ਤਾਂ ਕਿੰਨਾ ਸੋਹਣਾ।
ਨਹੀਂ, ਟਾਈਗਰ ਵਾਲੀ ਕੈਟ ਆ।
ਨਹੀਂ ਨਹੀਂ, ਸ਼ੇਰ ਦਾ ਬੱਚਾ ਹੀ ਆ।
ਲਓ ਜੀ, ਹੁਣ ਆਪਾਂ ਚੱਲੇ ਆ ਸ਼ੇਰ ਦੇ ਬੱਚੇ ਕੋ। ਕੀ ਕਹਿੰਦੇ ਨੇ? ਕਬਸ, ਕਬਸ ਕਹਿੰਦੇ ਨੇ, ਕਬਸ। ਆਹ ਬੱਸ ਜੀ ਜਾਂਦੀ ਹੈ, ਇਹਦੇ ਵਿੱਚ ਜਾਣਾ ਸੀ ਝੂਟੀਆਂ ਲੈਣ। ਆਹ ਦੇਖੋ ਮੁੰਡਾ ਖੜਾ ਆ ਸ਼ੇਰ ਨੂੰ ਲੈ ਕੇ। ਓਕੇ lang siya?
Bale, under training pa lang, sir.
Under training?
Yes, sir.
Under training ਆ, ਕਹਿੰਦੇ ਹੱਥ ਨਾ ਲਾਇਓ ਨੇ, ਹੱਥ ਬੜੇ ਖਾ ਜਾਂਦਾ ਹੁੰਦਾ। ਸਮਝਦਾ ਆ ਬੰਦਿਆਂ ਨੂੰ ਇਹ, ਉਹਨੇ ਕਰ।
Lalo medyo malikot pa kasi, sir.
ਇੱਧਰ ਆ ਜਾਓ, ਇੱਧਰ ਨੂੰ ਆ ਜਾਓ।
No.
ਇਹ ਟ੍ਰੇਨਿੰਗ ਦਾ, ਟ੍ਰੇਨਿੰਗ ਆ ਮਾਸੀ, ਟ੍ਰੇਨਿੰਗ ਦਿੰਦਾ।
ਨਹੀਂ, ਉਹ ਪੱਕਾ ਇਹਦਾ ਪਟਾ।
ਆਹੋ, ਉਹ ਇਸ ਟਾਈਮ ਉਹ ਨਿਆਣਾ ਆ।
ਫਿਰ ਵੀ ਦੰਦ ਤੇ ਹੁੰਦੇ ਹੀ ਆ।
ਦੰਦ ਮਾਰੂਗਾ ਮਾਮੇ ਦਾ।
ਕੀ ਰੱਖਿਆ ਕੋ?
ਮਾਸ ਰੱਖਿਆ।
ਹੋਰ ਰੱਖਿਆ ਉਹਨੇ ਕੱਪ 'ਚ।
ਹਾਂਜੀ, ਤੁਸੀਂ ਇਹਨੂੰ ਫੜ ਲੈ ਪੈਣੇ ਆ।
ਲੈ ਤਾਂ ਦੰਦ ਦੇ ਕਿੱਡੇ ਕਿੱਡੇ ਦੇ। ਦੰਦ ਕਿੱਡੇ ਕਿੱਡੇ ਦੇ।
ਛੋਟੀ ਜਿਹੀ ਤੇ ਹਾੜ ਮਾਰੀ
ਹਾਂ, ਧਾੜੀ ਮਾਰੀ, ਧਾੜੀ ਜੀ।
ਕਰਦਾ ਆ।
ਭਾਵਾਂ ਬੱਚਾ ਹੀ ਆ ਤੇ ਤੁਰਦਾ ਦੇਖ।
ਉਹ ਤੂੰ ਚੱਲ ਜਾ, ਚੱਲ ਜਾ, ਅਸੀਂ ਵੀ ਸ਼ੇਰ ਲੈ ਕੇ ਆਂਦੇ ਆ ਨਾਲ। ਚੱਲ ਜਾ, ਚੱਲ ਜਾ।
ਭਾਵਾਂ ਛੋਟਾ ਹੀ ਆ, ਤੋਰ ਦੇਖੋ ਜੀ, ਤੋਰ।
ਆਹੋ, ਚੱਲ ਜਾ, ਚੱਲ ਜਾ। ਦੇਖ ਤੇ ਚਾਚੀ ਕੀ ਇੰਨੀ।
ਕੁਦਰਤ ਹੈ, ਕੁਦਰਤ ਤੇ।
ਉਧਰ ਨੂੰ ਹੋ ਜਾ ਮੋਨੂ ਚਾਚੂ ਤੁਹਾਡੇ।
ਤੂੰ ਕਹ ਮੈਂ ਆਪਣਾ ਸ਼ੇਰ ਛੱਡ ਦੇਣਾ, ਤੂੰ ਇੱਧਰ ਆਪਣਾ ਸ਼ੇਰ ਛੱਡ ਦੇਣਾ ਤੂੰ।
ਕਹਿੰਦੀ ਜਨਾਬ, ਜਨਾਬ ਪ੍ਰਾਪਤੀ ਕਹਿੰਦੀ ਉਧਰ ਨੂੰ ਹੋ ਜਾਓ ਮੋਨੂ ਚਾਚੂ, ਤੁਹਾਡੇ ਦੰਦੀ ਵੱਢ ਦੇਣੀ ਆ ਸਾਰਿਕਾ ਕਹਿੰਦੀ।
ਸ਼ੇਰ ਨੇ ਬਿੱਠਾਂ ਵੀ ਕਰ ਦੇਣੀਆਂ ਜਾ ਕੇ ਤੂੰ। ਹਾਂ, ਇਹਨੂੰ ਮੋਨੂ ਚਾਚੂ ਦੀ ਫਿਕਰ ਲੱਗੀ ਦਾ, ਹੋਰ ਕਿਸੇ ਦੀ ਫਿਕਰ ਨਹੀਂ।
ਉਹ ਨਿਆਣੇ ਕਹਿੰਦੇ ਵੀ ਨਾਚ ਵੀ ਕਿਉਂ ਕਨਫਿਊਜ਼ਨ ਹੋ ਗਏ।
ਆ ਉਹ ਵਿਚਾਰੀਆਂ ਦੀ ਬਣਾ ਲੈ ਇਹ। ਆ ਹਿਰਨੀਆਂ, ਹਿਰਨੀਆਂ ਕਿੱਥੇ ਆ? ਇਹ ਆ ਹੋਰ ਜਾਨਵਰ ਆ ਉਹਦੇ ਕੋਈ।
ਆਹੋ, ਇਹ ਤਾਂ ਕਹਿ ਰਹੇ।
ਇਹ ਹਿਰਨ ਨੀ ਗਾ, ਕੋਈ ਹੋਰ ਹੀ ਆ। ਮੂੰਹ ਹੀ ਤਾਂ ਹੋਰ ਤਰ੍ਹਾਂ ਵਿਚਾਰੇ ਕਾਲਾ ਜਿਹਾ ਹੋਇਆ ਵਿਚਾਰੀ ਦਾ। ਹਾਂ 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 ਹਾਂ, ਹੈ ਕੀ ਹੋਇਆ?
ਅਰੇ ਆਵਾਜ਼ ਈਤਾ, ਈਤਾ, ਈਤਾ ਦੀਦੀ।
ਆ ਦੇ, ਆ ਦੇ, ਆ ਦੇ।
ਉਹ ਕਹਿੰਦੀ ਮੈਨੂੰ ਨਹੀਂ ਬੁਲਾਇਆ। ਹਾਂ, ਸਤਿ ਸ੍ਰੀ ਅਕਾਲ ਜੀ, ਤੂੰ ਚਿੱਟੇ ਰਹਿਣੇ ਦੀ।
Hey, let's do the limbo rock. La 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 la. La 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 la. La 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 la.
ਉਹ ਚਲਾਉਣ ਲੱਗ ਪਿਆ, ਚਲਾਉਣ ਲੱਗ ਪਿਆ। Wow.
Ladies and gentlemen, who wish you were interested to watch the Bavaria Animal Coming Show, please proceed to the show area. The show starts in just a few minutes. Once again, who is interested to watch the Bavaria Animal Coming Show, please proceed to the show area. The show starts in just a few minutes. The show starts in just a few
I'll be needing adult volunteer.
ਵੱਡਾ ਜਿਹਾ ਵੱਡਾ। ਉਹ ਤੈਨੂੰ ਕਿਹੜਾ ਕੁਛ ਕਹਿਣਾ?
An adult volunteer, please.
ਹੁਣ ਤੂੰ ਚੱਲ ਜਾ।
One. All right.
ਮੈਂ ਤੂੰ ਚੱਲ ਜਾ।
How about you, ma'am? Sir,
ਨਹੀਂ, ਡਰਨ ਵਾਲੀ ਨਹੀਂ ਗੱਲ। ਇਹ ਟ੍ਰੇਨ ਹੋਏ, ਟ੍ਰੇਨ ਹੁੰਦੇ।
Hello, ma'am. Good afternoon. What's your name? Rimple. Rimple. Where are you from? Sa Tamag? All right. Are you ready?
Yeah.
Okay. Oh my God, ako pa yung, parang ako talaga yung naano.
ਹੱਥ 'ਚ ਪਾ ਲਾ, ਹੱਥ 'ਚ।
Please cut on the ground. There's no one. All right. Do this. Do this, ma'am. All right. Our next animal friend, it's from the Central and South America.
View.
It's from the Central and South America.
ਇੱਧਰ ਆ, ਪ੍ਰੀਤ, ਇੱਧਰ ਆ। ਇਹਨੂੰ ਬਾਜ ਮਾਰ ਮਾੜੀ।
All right. Once again, from the Central and South America. Meet Zilla. An iguana. So there are two known subspecies of iguana around the world. First, we have the Galapagos marine iguana, also known as the swing lizard. But what we have here is the green iguana. And apart from being delectable food source, this guy is adaptable on life on tree. And they have long claws used for climbing, and their long tails used for defense mechanism against their predator. And iguanas are herbivores, which means they eat vegetable, fruit, and flower buds as well. Alright, palakpakan naman po natin ang ating volunteer. Ito our green iguana. Maraming salamat po. Thank you so much.
ਆ ਜਾ, ਆ ਜਾ, ਆ ਜਾ।
Thank you so much. Again, I'll be needing adult.
Sky, get the money, Sky. Get, Sky, get. Parang namimili siya ng amount ng money, ha? Alright. Very good. Okay, next. Come in. Next. Okay, sir. All right, Sky. Get the money, Sky.
Wow, ਇੱਧਰ ਨੂੰ, ਇੱਧਰ ਨੂੰ।
Very good. And lastly, yes po. Bali. All right. Are you ready, sir? Okay. Sir, two hands. Like this. Ladies and gentlemen, let me introduce to you one of the smallest.
ਹਾਂ, ਛੋਟਾ ਜਿਹਾ, ਛੋਟਾ ਜਿਹਾ।
One of the smallest python in the world that can only
ਉਹ ਦੋਨੇ ਹੱਥ ਲਾ, ਦੋਨੇ ਹੱਥ ਰੱਖ, ਦੋਨੇ ਹੱਥ ਰੱਖ।
This is the ball python or the royal or the crown python. Now they got their name crown python because they used as pet for the royal
ਬੂਬੀ ਕਾਲਾ, ਬੂਬੀ, ਬੂਬੀ ਕਾਲਾ ਜੀ।
And they have characteristic curling like a ball as defense mechanism against their predators. And According to the expert, pythons are non-venomous creatures.
ਉਹ ਨਹੀਂ ਕਹਿੰਦਾ ਕੋਈ, ਨਹੀਂ ਕਹਿੰਦਾ ਕੋਈ।
So they are safe and trained, ma'am, sir. Non-venomous po ang mga pythons po natin. Alright, palakpakan naman po natin si Sir Bobby and our ball python. Palakpak naman po dyan, ma'am, sir. Thank you so much. Thank you so much, sir. Now, for the last, I'll be needing five adult volunteer. For the last, Five adult volunteer.
ਉਹ ਜਿਹੜਾ ਮਰਜ਼ੀ ਦੇ ਦਿਓ।
Alright.
ਮੈਂ ਜ਼ਿਆਦਾ ਆਇਆ।
Like this. And then wait. Ma'am, sir, ito na po yung nagpapaalam na po sila. Last na po nila. I am just joking po. Alright. Ma'am, sir, do this. Tapos, dikit-dikit po tayo. And of course, kailangan po nating isara ang wala no choice po.
ਇਹ ਖੁੱਲੇ ਕਰ ਹੱਥ, ਖੁੱਲੇ ਇਦਾਂ।
Ladies and gentlemen, brace yourself 'cause the last animal friend is the second
ਉਹ ਡਰਨਾ ਥੋੜਾ ਹੁੰਦਾ।
The
ਉਹ ਨਹੀਂ, ਨਹੀਂ, ਉਹ ਪੈਰਟ ਆ, ਪੈਰਟ।
The second largest snake in the world, pound for pound, and one of the meanest animal in the pet trade that requires a regular contact to keep them tame. This is the albino Burmese python. They can reach length up to 30 to 33 feet long and can weigh to 200 to 300 pounds. And one fascinating fact about pythons is they have poor eyesight.
ਆ ਨੱਠ ਆਈ।
So how can they see their prey? Now underneath their jaws there is a small hole called pit, which can serve as infrared scanner, and their fork is tongue as a combination of eyesight, hearing, and taste. Palakpakan naman po natin ang ating volunteers. Alright, standby po muna po tayo.
ਹੁਣ ਬਰਡ ਆਇਆ, ਹੁਣ ਬਰਡ ਆਇਆ।
Now, folks, that should not all of our Now this is the right time to talk about.
ਆਹ ਦੇ, ਆਹ ਦੇ, ਆਹ ਦੇ।
Remember, animals, no matter how big or small, has the right to live free from hunger, thirst, or even in danger. So humans have to play the biggest role. So please do your part and help us protect and conserve our environment. And in behalf of Sir Chavez, the Baluarte staff, and to our wonderful animals, we do hope that you enjoy this presentation. Maraming, maraming, maraming salamat po. Enjoy your stay and have a nice day.
Thank you, thank you.
Maraming salamat po. Thank you so much.
Thank you.
Tayo na, tayo na. Thank you po.
ਕੋਮਲ, ਤੈਂ ਕੋਮਲ ਕਿੱਦਾਂ ਨੱਠੀ ਆਈ? ਹਾਂ, ਊਂਠ। ਊਂਠ ਤਾਂ ਸਾਡੇ ਤੋਂ ਇੱਥੇ ਬਹੁਤ ਹੈ। ਊਂਠ ਤਾਂ ਇੰਡੀਆ 'ਚ ਵੀ ਬਹੁਤ ਹੈ।
ਊਠਾਂ ਤੇ ਘੁੰਮੀਦਾ।
ਹਾਂ, ਊਠਾਂ ਤੇ ਜਾਈਦਾ, ਊਠਾਂ ਤੇ। ਊਠਾਂ ਤੇ ਜਾਂਦੇ। ਊਠਾਂ ਤੇ ਘਰ ਨੂੰ ਜਾਈਦਾ ਸੀ।
ਨਹੀਂ, ਆਪਾਂ ਕਿਤੇ ਰੇਗਿਸਤਾਨ 'ਚ ਸਾਡੇ ਬਹੁਤ ਆ।
ਮਤਲਬ ਇੰਡੀਆ 'ਚ। ਲਓ ਜੀ, ਗੱਡੀ ਆ ਗਈ ਆ ਟਾਟਾ ਸੁਮੋ ਸਾਡੀ। ਟਾਟਾ ਸੁਮੋ ਆ ਗਈ ਆ ਜੀ, ਟਾਟਾ ਸੁਮੋ। ਚੱਲੇ ਹੁਣ ਅਸੀਂ ਝੂਟੇ ਲੈਣ।
ਜਾਨਵਰ ਦੇਖਣ।
ਜਾਨਵਰ ਦੇਖਣ। ਨਹੀਂ ਆਉਣਾ ਹੀ ਪੈਣਾ। ਫੜ ਕੇ ਰੱਖੀਂ। ਬੜਾ ਰੌਂਡ ਆ, ਕਿੱਥੇ ਕਿੱਧਰ ਲੈ ਕੇ ਜਾਣਾ ਹੈ? ਡਰਾਈਵਰ ਸਾਡਾ ਦੇਖੋ ਨਾ, ਐਨਕਾਂ ਲਾ ਕੇ ਬੈਠਾ ਬੰਦਾ, ਐਨਕਾਂ ਲਾ ਕੇ ਬੈਠਾ ਬੰਦਾ, ਐਨਕਾਂ ਲਾ ਕੇ।
ਛਾਪਾ ਜਿਹਾ ਲੱਥਾ ਵਿਚਾਰੇ ਦਾ।
ਹੈਂ?
ਛਾਪਾ ਜਿਹਾ ਲੱਥ ਗਿਆ ਉੱਪਰੋਂ।
ਛਾਪਾ ਜਿਹਾ ਕਿਹੜਾ? ਐਨਕਾਂ ਦਾ?
ਐਨਕਾਂ ਦਾ।
ਚੱਕ ਦਿਓ ਕੰਮ ਨੂੰ, ਚੱਕ ਦਿਓ।
ਓ ਜੈ ਮਾਤਾ ਦੀ।
ਜੈਕਾਰਾ।
ਜੈਕਾਰਾ ਚੜ੍ਹਾਈਆਂ ਚੜ੍ਹਾਉਣ ਦਾ। ਬੋਲ ਸੱਚੇ ਓ ਮੋਰ!
ਆਹ ਦੇਖੋ ਮੋਰ, ਆਹ ਦੇਖੋ ਜੀ ਮੋਰ, ਦੇਖੋ ਮੋਰ, ਇੱਧਰ ਦੇਖੋ ਮੋਰ, ਮੋਰ।
ਮੋਰ, ਮੋਰ, ਹੋਰ।
ਮਾਸੀ ਦਾ ਬਹੁਤ ਉੱਥੇ ਆਇਓ ਆ। ਹਾਂ। ਕੁੱਕੜ, ਉਹ ਕੁੱਕੜ।
ਭਾਜੀ, ਉਹ ਜੀਬਾ, ਜੀਬਾ।
ਆਹ ਕਿੰਨਾ ਸੋਹਣਾ ਮੋਰ ਉਹ, ਉਹ ਕਿੰਨਾ ਸੋਹਣਾ ਮੋਰ ਆ ਜੀ। ਆਹ ਕਿੰਨਾ ਸੋਹਣਾ। ਇਹ ਵਾਲ ਬੜੇ ਤੇ ਹੋਰ ਤਰ੍ਹਾਂ ਦੇ ਮੋਰ ਦੇ। ਇਹ ਮਾਸੀ ਕਹਿੰਦੀ ਸ਼ੇਰਾਂ ਵਾਲੀ ਮਾਤਾ ਆਈ ਸੀ ਕਹਿੰਦੀ ਇੱਥੇ।
ਮਾਸੀ ਹੁਣੇ ਆਪਣੇ ਹੁਣੇ ਲਾ ਲਿਆ ਪਿੱਛੇ ਆ ਕੇ ਆਪਣੀ ਬੈਸਟ ਫਰੈਂਡ ਨੂੰ ਫੋਨ। ਉਹ ਦਿਖਾਉਣਾ ਆ ਕਿ ਮੈਂ ਜ਼ੂ 'ਚ ਘੁੰਮਦੀ ਆ, ਤੁਸੀਂ ਜ਼ੂ ਦੇਖ ਕੇ। ਸਹੇਲੀ ਆ, ਸਹੇਲੀ। ਆਹੋ, ਆਹ ਦੇਖ ਲਓ।
ਮਾਸੀ ਸ਼ੇਰ ਨੂੰ ਤੇ ਮੱਥਾ ਟੇਕਣਾ ਕਹਿੰਦੀ।
ਕਹਿੰਦੇ ਮੈਂ ਸ਼ੇਰਾਂ ਵਾਲੀ ਮਾਤਾ।
ਸ਼ੇਰ ਮਾਤਾ ਦਾ, ਮਾਤਾ ਦਾ ਆ।
ਉਹਨੂੰ ਨਾ ਜਾਣਾ ਪ੍ਰਾਪਤੀ ਸਕਾ।
ਓਏ, ਕਿੱਦਾਂ ਲੱਗ ਗਿਆ ਉਹ ਕਦੇ ਜਾਲ ਬਣ ਕੇ ਆਉਣ ਲੱਗਾ ਬਾਹਰ।
ਓਏ ਸੋਹਣਿਆ ਪੁੱਤਾ, ਕੀ ਹਾਲ ਚਾਲ?
ਓਏ ਸੋਹਣੇ, ਕੀ ਕਰਦਾ ਤੂੰ?
ਉਹ ਸ਼ੇਰ ਦਿਆ ਬੱਚਿਆ। ਭਾਜੀ, ਅੱਗੇ
ਮਾਮੂ ਵੜ
ਕਿਹਦਾ ਨੂੰ?
ਇਹ ਸੁੱਤਾ ਹੀ ਆ।
ਇਹ ਭੂੰਡੀ ਮਾਮਾ ਵਾਂਗੂ ਤਾਂ ਸੁੱਤਾ।
ਓਏ ਯਾਰ, ਹਾਂ ਭਾਈ।
ਓ ਚੀਤਾ।
ਵਾਹ, ਚੀਤਾ।
ਵਾਹ, ਆ।
ਉਹ ਮਿੱਤਰਾਂ ਦੀ ਝਾੜ ਦਾ ਤਾਂ ਬਚੂਗਾ। ਆ ਜਾ ਤੂੰ, ਆ ਜਾ ਇੱਧਰ।
Hello guys. Hello guys, ਸਤਿ ਸ਼੍ਰੀ ਅਕਾਲ।
ਤੇ ਛੱਡਦਾ ਨਾ ਦੇਖੀਂ ਤੂੰ, ਪੁੱਛਾਂ ਚੱਕ ਕੇ ਨੱਠਣਾ ਤੂੰ। ਦਿਸਣਾ ਨਹੀਂ ਤਾਂ ਕੋਮਲ ਨੱਠੀ, ਇਦਾਂ ਨੱਠਣਾ।
ਮੰਮੀ ਉਹਨੂੰ ਕਹਿੰਦੀ, ਤੈਨੂੰ ਕਿਹਾ ਬੜੀ ਹੌਕੜੀ ਚੜ੍ਹੀ।
ਥੱਕਿਆ ਵਾ।
ਮਹਾਰਾਜ, ਕੀ ਹਾਲ ਚਾਲ ਤੇਰਾ? ਠੀਕ ਆ?
ਉਹਦੇ ਬੁਲਾਉਂਦਾ ਬੁਲਾਉਂਦਾ ਕਹਿੰਦਾ ਠੀਕ ਆ, ਕਹਿੰਦਾ ਠੀਕ ਆ ਮੈਂ। ਅੱਗੇ ਕੀ ਹੈ?
ਹਾਂ, ਦਾ ਉਹ ਕਹਿੰਦਾ ਹੁਣ।
ਖਾਲੀ ਹੈ? ਉਹ ਤਾਂ ਕਿਆ ਜੋ ਖਾਲੀ ਯਾਰ।
ਮੁੜ ਕੇ ਆ ਗਈ ਭਾਜੀ, ਜਿਹੜੇ ਇੱਧਰ ਨੂੰ ਗਏ ਸੀ।
ਅੱਛਾ, ਖਾਲੀ ਹੈ। ਇਹ ਭਰੂਗੇ ਹੌਲੀ ਹੌਲੀ।
ਉੱਪਰ ਵੀ ਆ।
ਭਰੂਗੇ ਹੌਲੀ ਹੌਲੀ ਭਰੂਗੇ। ਆ ਸ਼ੇਰਾਂ ਦਾ ਅੱਡਾ ਹੀ ਆ ਜਿਹੜਾ ਬਣਾਇਆ ਇਹਨਾਂ ਨੇ।
ਖਾਲੀ ਹੈ ਜੀ।
ਆਹੋ, ਹੌਲੀ ਹੌਲੀ ਹੁਣ।
ਸ਼ੇਰਾਂ ਦਾ ਅੱਡਾ ਬਣਾਇਆ ਇਹ।
ਵਧੀਆ ਬਣਾਤਾ ਇਹਨੇ।
ਸ਼ੇਰ ਥੋੜੇ ਆ ਵਿਚਾਰਿਆਂ ਕੋਲ ਜੀ।
ਪਹਿਲਾਂ ਇਹ ਪੋਰਸ਼ਨ ਨਹੀਂ ਸੀ, ਹੁਣ ਬਣਾਇਆ।
ਹਾਂ, ਵਧੀਆ ਬਣਾਤਾ।
ਇੱਥੇ ਸ਼ੇਰ ਮਤਲਬ ਵੱਖਰੇ ਰੱਖਣੇ ਇਹਨਾਂ ਨੇ।
ਨਹੀਂ, ਸਹੀ ਆ।
ਤੇ ਆਹ ਚੀਜ਼ ਵਧੀਆ ਹੈ।
ਛੱਡ ਸਕਦੇ ਆ।
ਇਹ ਤਾਂ ਬਹੁਤ ਸੋਹਣਾ।
ਆਹ ਸੋਹਣਾ ਕਲਰ।
ਭਾਈ, ਸਤਿ ਸ੍ਰੀ ਅਕਾਲ ਜੀ। ਕਿੱਦਾਂ, ਠੀਕ ਠਾਕ? ਬੜੇ ਗੁੱਸੇ 'ਚ ਆ।
ਮਾਰ ਛੜੱਪਾ ਜਿਹਾ ਮਾੜਾ ਕੁ ਦੱਸ ਦੇ ਚੱਲ ਵੇ।
ਗੁੱਸੇ 'ਚ ਆ ਬਹੁਤ, ਕੀ ਹੋਇਆ? ਗੁੱਸੇ 'ਚ ਲੱਗਦਾ ਭਰਾ।
ਨਹੀਂ ਬੋਲਣਾ, ਨਹੀਂ ਬੋਲਣਾ।
ਇਹਨੂੰ ਬੁਲਾ ਲਾ ਵਿਚਾਰੇ ਨੂੰ ਤਰਸੇ।
ਆ ਜਾ, ਆ ਜਾ। ਥੱਲੇ ਆ ਜਾ, ਥੱਲੇ ਆ ਜਾ।
ਮੇਰੇ ਕੋਲ ਹੀ ਆਈ ਜਾਂਦੇ।
ਉਹ ਤੁਹਾਡੀ ਨੂੰ ਓਏ ਤਾਂ ਬਾਲੇ ਫਟੇ।
ਲੱਤਾਂ ਕਾਹਤੋਂ ਚੱਕ ਲਈਆਂ?
ਆ ਮੈਨੂੰ ਵੀ ਦੇ ਦੋ।
ਲਾ ਤਾਂ ਸਾਰਾ ਹੈ ਨਹੀਂ ਆ।
ਉਹ ਥੱਲੇ ਡਿੱਗ ਗਿਆ।
ਭੁੱਖ ਲੱਗੀ, ਭੁੱਖ ਲੱਗੀ ਸੀ, ਭੁੱਖ ਲੱਗੀ ਸੀ, ਭੁੱਖ ਲੱਗੀ।
ਹੈ ਨਹੀਂ ਮੇਰੇ ਤੋਂ ਕੁਛ ਵੀ।
ਭੁੱਖ ਲੱਗੀ ਸੀ, ਭੁੱਖ ਲੱਗੀ।
ਕੁਛ ਨਹੀਂ ਹੈਗਾ ਮੇਰੇ ਤੋਂ। ਇਹ ਆ ਜੇ ਮੇਰੀ ਗੱਲ ਸੁਣੋ। ਆਹ ਕਈਆਂ ਦੀਆਂ ਸਿੰਗਾਂ ਜਿਹੀਆਂ ਹੋਰ ਹੀ ਆ ਜਾ।
ਉਹ ਮੇਲ ਫੀਮੇਲ ਦਾ ਆ ਫਰਕ।
ਅੱਛਾ। ਬਗਾ ਮੇਲ ਨਸ਼ਾ।
ਚੈੱਕ ਕਰ ਲੈ।
ਆ ਪਾਪਾ, ਆ ਚੱਕਿਓ।
ਉਹ ਬੱਚਾ ਆਇਆ, ਬੱਚਾ ਆ ਰਿਹਾ, ਪਰ ਬੱਚਾ ਉਹ ਸਿੰਗ ਨਿਕਲਦੇ ਆ ਜੇ।
ਆ ਉਹੀ ਕਹਿੰਦੀ ਮੈਂ।
ਉਹ ਬੱਚੇ ਆਏ, ਉਹਦਾ ਸਿੰਗ ਨਿਕਲਣੇ ਆਏ, ਨਿਕਲਦੇ ਪਏ।
ਉਹ ਚੱਕ ਲਓ ਪਾਪਾ।
ਸਿੱਧੇ ਥੋੜੇ ਸਿੱਖੇ ਹੋਣੇ।
ਮੈਨੂੰ ਦਿਓ, ਮੈਂ ਉਹ।